ਅੱਜ ਤੋਂ ਬੰਦ ਹੋ ਗਏ ਇਹ ਸੇਵਿੰਗ ਅਕਾਊਂਟ, ਕਿਤੇ ਤੁਹਾਡਾ ਵੀ ਤਾਂ ਨਹੀਂ ਲਿਸਟ ਵਿੱਚ ਨਾਂ? ਚੈੱਕ ਕਰ ਲਓ ਹੁਣੇ ਜਾ ਕੇ। ਜੇਕਰ ਤੁਹਾਡਾ ਜਾਂ ਪਰਿਵਾਰ ਦੇ ਕਿਸੇ ਮੈਂਬਰ ਦਾ ਪੰਜਾਬ ਨੈਸ਼ਨਲ ਬੈਂਕ P N B 'ਚ ਬਚਤ ਖਾਤਾ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ। ਦੇਸ਼ ਦੇ ਦੂਜੇ ਸਭ ਤੋਂ ਵੱਡੇ ਸਰਕਾਰੀ ਬੈਂਕ ਨੇ ਜੂਨ 'ਚ ਸਾਰੇ ਗਾਹਕਾਂ ਨੂੰ ਮਹੱਤਵਪੂਰਨ ਜਾਣਕਾਰੀ ਦਿੱਤੀ ਸੀ। ਬੈਂਕ ਨੇ ਕਿਹਾ ਸੀ ਕਿ ਉਹ ਇੱਕ ਜੁਲਾਈ ਤੋਂ ਕੁਝ ਖਾਸ ਬਚਤ ਖਾਤੇ ਬੰਦ ਕਰ ਦੇਵੇਗਾ। ਇੱਕ ਜੁਲਾਈ ਤੋਂ ਕਈ P N B ਬਚਤ ਖਾਤੇ ਬੰਦ ਕਰ ਦਿੱਤੇ ਗਏ ਨੇ। ਕਿਹੜੇ ਬਚਤ ਖਾਤੇ ਹੋਣਗੇ ਬੰਦ? ਬੈਂਕ ਨੇ ਕਿਹਾ ਸੀ ਕਿ ਕਈ ਬਚਤ ਖਾਤਿਆਂ 'ਚ ਲੰਬੇ ਸਮੇਂ ਤੋਂ ਕੋਈ ਲੈਣ ਦੇਣ ਨਹੀਂ ਹੋਇਆ। ਅਜਿਹੇ 'ਚ ਬੈਂਕ ਨੇ ਉਹਨਾਂ ਖਾਤਿਆਂ ਨੂੰ ਬੰਦ ਕਰ ਦਿੱਤਾ ਜੋ ਪਿਛਲੇ ਤਿੰਨ ਸਾਲਾਂ ਤੋਂ ਐਕਟਿਵ ਨਹੀਂ ਹਨ। ਇਸ ਦਾ ਮਤਲਬ ਇਹ ਹੈ ਕਿ ਬੈਂਕ ਨੇ ਉਹਨਾਂ ਬੈਂਕ ਖਾਤਿਆਂ ਨੂੰ ਬੰਦ ਕਰ ਦਿੱਤਾ ਹੈ ਜਿਨ੍ਹਾਂ ਵਿੱਚ ਜਾਂ ਤਾਂ ਜ਼ੀਰੋ ਬੈਲੈਂਸ ਹੈ ਜਾਂ ਤਿੰਨ ਸਾਲ ਤੋਂ ਕੋਈ ਟ੍ਰਾਂਜੈਕਸ਼ਨ ਨਹੀਂ ਹੋਈ ਹੈ। ਬੈਂਕ ਨੇ ਸਿਕਿਉਰਿਟੀ ਰਿਸਕ ਤੋਂ ਬਚਣ ਲਈ ਇਹ ਫੈਸਲਾ ਲਿਆ ਸੀ। ਕਈ ਵਾਰ ਧੋਖੇਬਾਜ਼ ਧੋਖਾਧੜੀ ਨਾਲ ਇੱਕੋ ਜਿਹੇ ਖਾਤਿਆਂ ਦੀ ਵਰਤੋਂ ਕਰਦੇ ਨੇ। ਅਜਿਹੇ 'ਚ ਬੈਂਕਿੰਗ ਧੋਖਾਧੜੀ ਨੂੰ ਘਟਾਉਣ ਲਈ P N B ਨੇ ਇਹ ਕਦਮ ਚੁੱਕਿਆ ਹੈ। ਇਹ ਖਾਤੇ ਨਹੀਂ ਹੋਣਗੇ ਬੰਦ। ਬੈਂਕ ਨੇ ਸਪਸ਼ਟ ਕੀਤਾ ਹੈ ਕਿ ਜਿਹੜੇ ਬਚਤ ਖਾਤੇ ਕਿਸੇ ਵੀ ਡੀਮੈਟ ਖਾਤੇ ਜਾਂ ਲਾਕਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾਏਗਾ। ਇਸ ਤੋਂ ਇਲਾਵਾ ਵਿਦਿਆਰਥੀਆਂ ਅਤੇ ਨਾਬਾਲਗਾਂ ਦੇ ਖਾਤੇ ਵੀ ਬੰਦ ਨਹੀਂ ਕੀਤੇ ਜਾਣਗੇ। P M J J B Y, P M S B Y, S S Y, A P Y ਜਾਂ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਸਕੀਮ ਵਰਗੀਆਂ ਸਰਕਾਰੀ ਸਕੀਮਾਂ ਲਈ ਖੋਲ੍ਹੇ ਗਏ ਖਾਤੇ ਵੀ ਐਕਟਿਵ ਰਹਿਣਗੇ। ਜੇਕਰ ਕੋਈ ਬਚਤ ਖਾਤਾ ਅਦਾਲਤ, ਟੈਕਸ ਵਿਭਾਗ ਜਾਂ ਕਿਸੇ ਅਥਾਰਟੀ ਵੱਲੋਂ ਫਰੀਜ਼ ਕੀਤਾ ਗਿਆ ਹੈ ਤਾਂ ਉਸ ਨੂੰ ਵੀ ਬੰਦ ਨਹੀਂ ਕੀਤਾ ਜਾਏਗਾ। ਬੈਂਕ ਨੂੰ ਐਕਟੀਵੇਟ ਕਰਨ ਲਈ ਕੀ ਕਰੀਏ? ਜੇਕਰ ਤੁਹਾਡਾ ਬਚਤ ਖਾਤਾ ਬੰਦ ਹੋ ਜਾਂਦਾ ਹੈ ਤਾਂ ਤੁਸੀਂ ਇਸ ਨੂੰ ਮੁੜ ਐਕਟਿਵ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਆਪਣੀ ਬੈਂਕ ਸ਼ਾਖਾ 'ਚ ਜਾਣਾ ਹੋਵੇਗਾ। ਇੱਥੇ ਤੁਹਾਨੂੰ ਆਪਣੇ ਬੈਂਕ ਖਾਤੇ ਦਾ K Y C ਕਰਾਉਣਾ ਹੋਏਗਾ ਤੇ K Y C ਨਾਲ ਸੰਬੰਧਿਤ ਦਸਤਾਵੇਜ਼ ਜਮ੍ਹਾਂ ਕਰਾਉਣੇ ਹੋਣਗੇ। K Y C ਲਈ ਖਾਤਾ ਧਾਰਕ ਨੂੰ PAN card, Aadhaar card, passport ਜਾਂ ਡਰਾਈਵਿੰਗ ਲਾਇਸੈਂਸ ਵਰਗੇ I D proof ਪ੍ਰਦਾਨ ਕਰਨੇ ਹੋਣਗੇ। ਇਸ ਤੋਂ ਇਲਾਵਾ ਐਡਰੈਸ ਪ੍ਰੂਫ ਦਸਤਾਵੇਜ਼ ਦੀ ਕਾਪੀ ਵੀ ਦੇਣੀ ਹੋਵੇਗੀ। ਇਹ ਅੱਜ ਦਾ ਮੁੱਖ ਅਪਡੇਟ ਸੀ ਕਿ ਬੈਂਕ ਨੇ, ਜਿਹੜਾ P N B bank ਹੈ, ਪੰਜਾਬ ਨੈਸ਼ਨਲ ਬੈਂਕ ਹੈ, ਉਸਨੇ ਬਹੁਤ ਸਾਰੇ ਖਾਤੇ ਇਸ ਤਰ੍ਹਾਂ ਦੇ ਬੰਦ ਕਰਤੇ ਜਿਨ੍ਹਾਂ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਕੋਈ ਲੈਣ ਦੇਣ ਨਹੀਂ ਹੋ ਰਿਹਾ ਸੀ। ਇਸ ਲਈ ਜੇਕਰ ਤੁਸੀਂ ਵੀ ਇਸ ਤਰ੍ਹਾਂ ਲੰਬੇ ਸਮੇਂ ਤੋਂ ਲੈਣ ਦੇਣ ਨਹੀਂ ਕੀਤਾ ਹੋਇਆ ਤਾਂ ਬੈਂਕ ਤੁਹਾਡਾ ਜਿਹੜਾ ਖਾਤਾ ਬੰਦ ਕਰ ਦੇਗਾ। ਇਸ ਲਈ ਉਸ ਨੂੰ ਖੁਲਵਾਉਣ ਵਾਸਤੇ ਆਪਣੇ I D proof ਲੈ ਕੇ ਬੈਂਕ ਦੇ ਵਿੱਚ ਜਾਓ, ਉੱਥੇ ਇੱਕ ਅਰਜ਼ੀ ਦੇਣੀ ਪੈਂਦੀ ਹੈ ਤਾਂ ਆਪਣਾ ਖਾਤਾ ਦੁਬਾਰਾ ਚਲਵਾਉਣਾ ਪੈਂਦਾ। ਇਸ ਲਈ ਆਪਣਾ ਖਾਤਾ ਇੱਕ ਵਾਰ ਚੈੱਕ ਜ਼ਰੂਰ ਕਰ ਲਓ ਕਿ ਤੁਹਾਡਾ ਖਾਤਾ ਚੱਲਦਾ ਹੈ ਜਾਂ ਬੰਦ ਹੈ। ਹੋ ਸਕਦਾ ਤੁਹਾਡੀ ਪੈਨਸ਼ਨ ਵਾਲਾ ਖਾਤਾ ਹੀ ਬੰਦ ਹੋ ਜੇ। ਇਸ ਲਈ ਆਪਣੇ ਖਾਤੇ ਨੂੰ ਚਾਲੂ ਰੱਖਣ ਲਈ ਇੱਕ ਵਾਰ ਬੈਂਕ ਜ਼ਰੂਰ ਜਾ ਕੇ ਮਿਲੋ ਜਿਨ੍ਹਾਂ ਦੇ ਵੀ P N B ਦੇ ਵਿੱਚ ਖਾਤੇ ਨੇ। ਇਹ ਸੀ ਅੱਜ ਦਾ ਮੁੱਖ ਅਪਡੇਟ। ਜਿਵੇਂ ਕੋਈ ਵੱਡੀ ਜਾਣਕਾਰੀ ਸਾਹਮਣੇ ਆਉਂਦੀ, ਤੁਰੰਤ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।